ਅਕਾਲੀ ਦਲ ਬਾਦਲ ਵੱਲੋਂ ਪਹਿਲੋਂ ਉਮੀਦਵਾਰ ਨਾ ਦੇਣਾ, ਭਾਈ ਅੰਮ੍ਰਿਤਪਾਲ ਸਿੰਘ ਤੋਂ ਬਾਅਦ ਵਿੱਚ ਵਿਰਸਾ ਸਿੰਘ ਵਲਟੋਹਾ ਜੀ ਨੂੰ ਮੈਦਾਨ 'ਚ ਉਤਾਰ ਦੇਣਾ, ਕੀ ਲੱਗਦਾ ਤੁਹਾਨੂੰ ਸਿਆਸੀ ਸਮੀਕਰਨ ਕਿੱਧਰ ਨੂੰ ਜਾਣਾ?
ਇਹ ਇਹੋ ਜਿਹੀਆਂ ਪੁੱਠੀਆਂ ਹੀ ਕਰਦੇ ਆ। ਜੇ ਪਿਛਲੀ ਵਾਰੀ ਸੰਗਰੂਰ 'ਚ ਪ੍ਰਧਾਨ ਸਾਹਿਬ ਖੜੇ ਸੀਗੇ, ਚੱਕ ਕੇ ਉੱਥੇ ਆ ਕੇ ਕਿ ਤੁਸੀਂ ਬਹਿ ਜਾਓ, ਅਸੀਂ ਵੱਡੇ ਆ, ਤੁਸੀਂ ਛੋਟੇ ਹੋ। ਇਹੀ ਕੰਮ ਵਿਰਸੇ ਵਲਟੋਹੇ ਨੇ ਅੱਜ ਉਰੇ ਆ ਕੇ ਕਰਨ ਦਾ ਯਤਨ ਕੀਤਾ ਹੈ। ਤੁਸੀਂ ਮੈਨੂੰ ਦੱਸੋ, ਕਹਿੰਦਾ ਮੇਰੇ ਉੱਤੇ NSA ਲੱਗੀ ਸੀਗੀ। ਉਸ ਸਮੇਂ 'ਚ ਤਾਂ ਕਿਹੜਾ ਸਿੱਖ ਸੀ ਜਿਹਦੇ ਉੱਤੇ NSA ਨਹੀਂ ਸੀ ਲੱਗੀ? ਉਹਦੇ ਬਾਅਦ ਜਿਹੜੇ ਤੁਸੀਂ ਜਾ ਕੇ BJP ਦੇ ਪੈਰ ਚੁੰਮੇ ਆ, ਹੁਣ ਤਾਂ ਤੁਹਾਨੂੰ NSA ਕੀ, ਤੁਹਾਨੂੰ ਤਾਂ ਪਦਮ ਸ਼੍ਰੀ ਮਿਲਦੇ ਆ। NSA ਤਾਂ ਅਸਲੀ ਸਿੱਖਾਂ ਨੂੰ ਮਿਲਦੀ ਹੈ। ਤੁਸੀਂ ਤਾਂ ਹੁਣ ਪਦਮ ਸ਼੍ਰੀ ਵਾਲਿਆਂ ਚੋਂ ਬਣੇ ਹੋਏ ਹੋ। ਤੁਸੀਂ ਸੁਮੇਧ ਸੈਣੀ ਦੇ ਚਰਨਾਂ ਦੀ ਧੂੜ ਬਣ ਕੇ ਉਹਦੇ ਤੋਂ ਕੰਮ ਕੀਤੇ ਆ, ਕਰਾਏ ਆ। ਜਿੰਨੇ ਤੁਹਾਨੂੰ ਫੜਿਆ, ਕੁੱਟਿਆ, ਮਾਰਿਆ, ਲੁੱਟਿਆ, ਬੇਪਤ ਕੀਤਾ, ਉਹਨਾਂ ਦੇ ਤੁਸੀਂ ਟਾਊਟ ਬਣੇ ਹੋਏ ਹੋ। ਇਹ ਟਾਊਟ ਨੂੰ ਹੁਣ ਕੌਣ ਸਿਆਣੂਗਾ ਜੀ?
ਇੱਕ ਪ੍ਰੈਸ ਕਾਨਫਰੰਸ ਕੱਲ੍ਹ ਕੀਤੀ, ਉਹ ਕਹਿੰਦੇ ਕਿ ਇੱਕ NSA ਭਾਈ ਅੰਮ੍ਰਿਤਪਾਲ ਸਿੰਘ ਲੱਗੀ ਆ, ਮੇਰੇ ਤੇ ਦੋ ਤਿੰਨ ਲੱਗੀਆਂ, ਮੈਂ ਵੀ ਪੰਥਕ ਹਾਂ।
ਭਾਜੀ, NSA ਅੱਜ ਉਹਦੇ ਤੇ ਲੱਗ ਹੀ ਨਹੀਂ ਸਕਦੀ ਕਿਉਂਕਿ ਹੈ ਹੀ BJP ਦਾ। NSA ਤਾਂ BJP ਦੇ ਬਰਖਲਾਫ ਵਾਲਿਆਂ ਤੇ ਲੱਗਦੀ ਹੈ।
BJP ਨਾਲ ਤੋੜ ਵਿਛੋੜਾ ਹੋ ਚੁੱਕਾ।
ਕਿੱਥੇ ਹੋ ਚੁੱਕਿਆ ਜੀ? ਅੱਜ ਇੱਥੇ ਸਾਡੇ ਅੰਮ੍ਰਿਤਸਰ 'ਚ ਜਿਹੜਾ ਕੈਂਡੀਡੇਟ ਇਹਨਾਂ ਨੇ ਉਤਾਰਿਆ ਹੈਗਾ, ਉਹ ਵੀ BJP 'ਚੋਂ ਆਇਆ ਹੋਇਆ। ਇਹਨਾਂ ਦੀ ਤਾਂ ਕਦੀ ਖਬਰ ਆ ਜਾਂਦੀ ਹੈ ਕਿ ਹੁਣ ਚੰਦੂ ਮਾਜਰਾ BJP 'ਚ ਚਲੇ ਗਿਆ, ਹੁਣ ਫਲਾਣਾ ਇੱਧਰ ਆ ਗਿਆ। ਇਹ ਤਾਂ ਸਾਰੇ ਸੈਂਟਰ ਤੇ ਦਿੱਲੀ ਦੇ ਟਾਊਟ ਹੈ। ਇਹਨਾਂ ਨੇ ਪੰਥ ਦੀ ਗੱਲ ਛੱਡ ਕੇ ਉੱਥੇ ਪੰਜਾਬ ਦਾ ਮਤਾ ਪਾਇਆ ਹੈ ਮੋਗੇ 'ਚ। ਇਹ ਹੁਣ NSA ਇਹਨਾਂ ਨੂੰ ਬੜੀ ਦੂਰ ਦੀ ਗੱਲ ਹੈ। ਇਹ ਤਾਂ ਮਤਲਬ ਜਿਵੇਂ ਗੱਡੀ ਚਲਾਉਂਦੇ ਆ ਨਾ, ਪਿੱਛੇ ਰੇਅਰ ਵਿਊ, ਉਹ ਸਾਈਡ ਵਾਲੇ ਸ਼ੀਸ਼ੇ 'ਚ ਦਿਖਦਾ ਕਿ ਉਹ ਯਾਰ ਬੰਦਾ ਉੱਥੇ ਰਗੜ ਕੇ ਸੁੱਟਤਾ, ਹੁਣ ਤਾਂ ਅੱਗੇ ਚੱਲੇ ਆ। ਅਸੀਂ ਉਹ ਮਰੀਜ਼ ਹੈ ਜਿਨ੍ਹਾਂ ਨੇ ਇਹਨਾਂ ਨੂੰ ਢਾਹ ਕੇ, ਗੱਡੀ ਨੇ ਢਾਹ ਕੇ ਥੱਲੇ ਸੁੱਟਿਆ। NSA Amritpal Singh ਤੇ ਲੱਗੀ ਹੋਈ ਆ। ਅੱਜ ਦੇ ਦਿਨ ਤੇ ਬਾਦਲ ਔਰ ਉਸ ਦੇ ਟਾਊਟਾਂ ਨੂੰ ਕੋਈ NSA ਨਹੀਂ ਲੱਗਣੀ ਹੈਗੀ। ਉਹਨਾਂ ਨੂੰ ਆ ਸੈਂਟਰ ਦੇ ਅਵਾਰਡ ਹੀ ਮਿਲਦੇ ਆ, ਪਤਾ ਨਹੀਂ ਕਿਹੜੇ ਰਤਨ ਤੇ ਕਿਹੜਾ ਕੀ। ਇਹ NSA ਵਾਲੇ
ਜੇ ਪਿਛਲੇ ਇਲੈਕਸ਼ਨ ਦੀ ਗੱਲ ਕਰਦੇ ਹਾਂ ਤੇ ਅਕਾਲੀ ਦਲ ਬਾਦਲ ਦਾ ਉਮੀਦਵਾਰ ਬੀਬੀ ਜਗੀਰ ਕੌਰ ਸੀ, ਉਦੋਂ ਬੀਬੀ ਖਾਲੜਾ ਮੈਦਾਨ ਦੇ ਵਿੱਚ ਸੀ, ਪਰ ਦੋਵੇਂ ਹਾਰ ਜਾਂਦੇ ਆ। ਕੀ ਲੱਗਦਾ ਇਸ ਵਾਰ ਵਲਟੋਹਾ ਸਾਹਿਬ, ਭਾਈ ਅੰਮ੍ਰਿਤਪਾਲ ਸਿੰਘ, ਕੋਈ ਨੁਕਸਾਨ ਤਾਂ ਨਹੀਂ ਹੋਊਗਾ ਲੱਗਦਾ?
ਮੇਰਾ ਖਿਆਲ ਉੱਥੋਂ ਗੱਲ ਬਹੁਤ ਗਾਹਾਂ ਚਲੇ ਗਈ ਹੈ। ਲੋਕਾਂ ਦੇ ਮਨ 'ਚ ਕਲੈਰਿਟੀ ਆ ਗਈ ਹੈ, ਦੁਵਿਧਾ ਨਹੀਂ ਰਹੀ। ਹੁਣ ਇੱਕ ਪਾਸੇ ਦਾ ਗੱਲ ਹੋਊਗੀ ਤੇ ਮੈਨੂੰ ਸ਼ੱਕ ਹੈ ਇਹਦੇ ਵਿੱਚ, ਜਿਵੇਂ ਸੰਗਰੂਰ 'ਚ ਅਸੀਂ ਦੇਖਿਆ ਸੀ, ਲੋਕਾਂ ਨੇ ਬਾਦਲ ਦਲ ਨੂੰ ਸਿਆਣਿਆ ਨਹੀਂ, ਸਿੱਧਾ ਸਾਰ ਸਿਮਰਨਜੀਤ ਸਿੰਘ ਮਾਨ ਨੂੰ ਹਮਾਇਤ ਦੇਤੀ ਸੀਗੀ, ਉਹਨਾਂ ਨੂੰ MP ਬਣਾਤਾ, ਉਹੀ ਹਾਲ ਉਰੇ ਹੋਣਾ।
ਸਰਦਾਰ ਇਮਾਨ ਸਿੰਘ ਮਾਨ ਸੀ ਸਾਡੇ ਨਾਲ। ਉਹਨਾਂ ਕਿਹਾ ਕਿ ਜਿਵੇਂ ਸੰਗਰੂਰ ਦੇ ਵਿੱਚ ਇਮਾਨ ਸਿੰਘ ਮਾਨ ਨੂੰ ਸਿਆਣ ਲਿਆ ਸੀ ਲੋਕਾਂ ਨੇ ਤੇ ਉਹਨਾਂ ਉਮੀਦਵਾਰ ਬਣਾ ਕੇ ਤੇ MP ਬਣਾਤਾ ਸੀ, ਇਹੋ ਹਾਲਾਤ ਇਸ ਵਾਰ ਸੰਗਰੂਰ ਦੇ ਵੀ ਹੋਣਗੇ ਤੇ ਇਹੋ ਹਾਲਾਤ ਇਸ ਵਾਰ ਖਡੂਰ ਸਾਹਿਬ ਦੇ ਵੀ ਹੋਣਗੇ। ਤੇ ਖਡੂਰ ਸਾਹਿਬ ਤੋਂ ਭਾਈ ਅੰਮ੍ਰਿਤਪਾਲ ਸਿੰਘ ਦੀ ਜਿਹੜੀ ਦਾਅਵੇਦਾਰੀ ਸੀ ਹੋਰ ਮਜ਼ਬੂਤ ਹੋ ਚੁੱਕੀ ਹੈ, ਕਿਉਂਕਿ ਹਰਪਾਲ ਸਿੰਘ ਬਲੇਰ ਹੋਣਾਂ ਨੇ ਜਿਹੜੀ ਆਪਣੀ ਉਮੀਦਵਾਰੀ ਸੀ ਵਾਪਸ ਲੈ ਲਈ ਆ। ਅਕਾਲੀ ਦਲ ਅੰਮ੍ਰਿਤਸਰ ਨੇ ਜਿਹੜਾ ਕਿ ਆਪਣਾ ਉਮੀਦਵਾਰ ਵਾਪਸ ਲੈਣ ਤੋਂ ਬਾਅਦ ਅੱਜ ਪਰਿਵਾਰ ਦੇ ਨਾਲ ਬੈਠ ਕੇ ਹਮਾਇਤ ਦੇ ਦਿੱਤੀ ਹੈ।